ਕਿਤੇ ਡੋਬਾ ਸੋਕਾ, ਕਿਤੇ ਡਰ ਹੜ੍ਹ ਆਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਕਾਲੀਆਂ ਘਟਾਵਾਂ ਚੜ੍ਹ ਮੀਂਹ ਜਦੋਂ ਆਉਂਦੇ ਸੀ, ਜਵਾਕ ਖੁਸ਼ੀਆਂ ਦੇ ਵਿੱਚ ਨੱਚਦੇ ਤੇ ਗਾਉਂਦੇ ਸੀ। ਕਰਦੇ ਨਾ ਚਾਅ ਬੱਚੇ ਮੀਂਹਾਂ 'ਚ ਨਹਾਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਪਿੱਪਲਾਂ ਤੇ ਬੋਹੜਾਂ ਹੇਠਾਂ ਲੱਗਦੀਆਂ ਤੀਆਂ ਸੀ, ਗਿੱਧੇ ਵਿੱਚ ਨੱਚਦੀਆਂ ਨੂੰਹਾਂ ਅਤੇ ਧੀਆਂ ਸੀ। ਬੀਤ ਗਿਆ ਵੇਲਾ ਉਹ ਪੀਂਘਾਂ ਨੂੰ ਚੜ੍ਹਾਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਰਲ ਕੇ ਖਾਣ ਦਾ ਵੀ ਲੋਕ ਚਾਅ ਸੀਗੇ ਰੱਖਦੇ, ਬਣਦੀਆਂ ਸੀ ਖੀਰਾਂ ਨਾਲ ਪੂੜੇ ਵੀ ਸੀ ਪੱਕਦੇ। ਬਰਗਰ ਪੀਜ਼ੇ ਆਏ, ਢੰਗ ਬਦਲਿਆ ਜਿਊਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਰੁੱਸ ਗਈਆਂ ਝੜੀਆਂ, ਕਿੱਥੇ ਠੰਡੀਆਂ ਹਵਾਵਾਂ ਨੇ, ਵੱਢ ਦਿੱਤੇ ਰੁੱਖ ਅਸੀਂ, ਘਟ ਗਈਆਂ ਛਾਵਾਂ ਨੇ। ਰੁੱਖਾਂ ਦਾ ਸਹਿਯੋਗ ਬੜਾ ਮੀਂਹਾਂ ਨੂੰ ਲਿਆਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਚਿੰਤਾ ਵਿੱਚ ਫਸੇ ਤਾਂ ਹੀ ਮਾਨਸਿਕ ਰੋਗ ਨੇ, ਘਟ ਗਈਆਂ ਖੁਸ਼ੀਆਂ ਤੇ ਵਧੇ ਹੋਏ ਸੋਗ ਨੇ। ਕੁਦਰਤ ਨੂੰ ਭੁੱਲੇ, ਵੱਲ ਪੈਸਾ ਇਹ ਬਣਾਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਬੱਦਲ ਤਾਂ ਆਉਂਦੇ ਪਰ ਮੀਂਹ ਘੱਟ ਪੈਂਦੇ ਨੇ, ਠੰਡਾ ਸੀ ਮਹੀਨਾ ਲੋਕ ਹੁੰਮਸ ਹੀ ਸਹਿੰਦੇ ਨੇ। ਰਲ ਕੇ ਹੀਲਾ ਕਰ ਲਈਏ ਰੁੱਖਾਂ ਨੂੰ ਵਧਾਉਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਕੂਕਦੀਆਂ ਨਾ ਕੋਇਲਾਂ ਹੁਣ, ਪੈਲਾਂ ਪਾਉਂਦੇ ਮੋਰ ਨਾ, ਹੋਰ ਆਊ ਮਾੜਾ ਸਮਾਂ ਜੇ ਕੀਤੀ ਗੌਰ ਨਾ। ਕੁਦਰਤ ਨਾਲ ਜੁੜ ਹਰਜੀਤ, ਕੁਦਰਤ ਨਾਲ ਜੁੜ ਹਰਜੀਤ, ਚੱਜ ਸਿੱਖ ਲੈ ਜਿਊਣ ਦਾ, ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ। ਪਹਿਲਾਂ ਵਾਂਗ ਰਿਹਾ ਨਾ ਮਹੀਨਾ ਹੁਣ ਸਾਉਣ ਦਾ।